ਬਾਹਲਾ ਪਿਆਰਾ ਵੱਛੀ ਦਾ ਫੇਸ ਆ, ਠੀਕ ਆ, ਕੱਦ ਕੁੱਦ ਰੰਗ ਰੁੰਗ ਬਾਹਲਾ ਚੰਗਾ ਨਜਾਇਜ਼ ਹੋਊਗਾ। ਪਰ ਰਿਕਾਰਡ ਦੇ ਮੈਂ ਫੁੱਲ ਰਿਕਾਰਡ ਵਾਲੀਆਂ ਵੱਛੀਆਂ, ਫਾਰਮ ਵਾਲੀਆਂ ਵੱਛੀਆਂ ਬਾਈ। ਜਜਮੈਂਟ ਬਾਈ, ਇਹ ਦੋ ਦੰਦ ਹੋ ਗਈ ਆ।
ਦੋ ਦੰਦ।
ਠੀਕ ਆ, ਤੈਨੂੰ ਤੋਰ ਕੇ ਦਿਖਾਉਣਾ, ਵੱਛੀ ਬਾਹਲੀ ਸੁਪਰ ਆ, ਫਾਰਮ ਵਾਲੀਆਂ ਵੱਛੀਆਂ ਬਾਈ। ਤੋਂ ਲੈ ਕੇ ਆ ਪਹਿਲੀ ਵੱਛੀ ਤੋਂ ਲੈ ਕੇ ਸੱਤ ਵੱਛੀਆਂ ਤੱਕ, ਠੀਕ ਆ, ਜੇ ਬੰਦਾ ਇਕੱਠੀਆਂ ਵੱਛੀਆਂ ਲਊਗਾ ਵੀਰੇ, ਆਹ ਤਿੰਨੇ ਵੱਛੀਆਂ, ਠੀਕ ਆ, ਇਹ ਤਿੰਨੇ ਵੱਛੀਆਂ ਆਪਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਫੇਰ ਬਾਈ ਰੋਹਨ ਕੋਲੇ ਪਹੁੰਚੇ ਹੋਏ ਹਾਂ ਪਿੰਡ ਪਿੱਥੋਂ ਤੇ ਨੇੜੇ ਰਾਮਪੁਰੇ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਨਾ ਘੱਟੋ ਘੱਟ ਵੀ 11 ਵੱਛੀਆਂ ਦੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਬਾਕੀ ਇੱਕ ਵੱਛੀ ਆ ਖੜੀ ਹੈ ਇੱਧਰਲੇ ਪਾਸੇ ਜਰਸੀ। ਤੇ ਆਜੋ ਬਾਈ ਨਾਲ ਕਰਵਾਉਂਦੇ ਆ ਗੱਲਬਾਤ ਤੇ ਸਾਰੀ ਜਾਣਕਾਰੀ ਲੈ ਕੇ ਦਿੰਦੇ ਆ। ਬਾਕੀ ਜਿਹੜੀਆਂ ਵੱਛੀਆਂ ਨੇ ਇਹ ਤੁਹਾਨੂੰ ਕਿਵੇਂ ਲੱਗੀਆਂ ਹਨਾ, ਦੱਸਿਓ ਜਰੂਰ ਕਮੈਂਟ ਕਰਕੇ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ ਦਿਓ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਨਾ ਆਪਣੇ ਪਿੰਡ ਦੀ ਲੋਕੇਸ਼ਨ ਦੱਸ ਦਿਓ, ਆਪਣਾ ਪਿੰਡ ਕਿੱਥੇ ਰਹਿ ਜਾਂਦਾ?
ਪਿੰਡ ਜੀ ਪਿੱਥੋਂ, ਠੀਕ ਹੈ ਜੀ, ਨਾਮ ਆ ਰੋਹਨ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ, ਰਾਮਪੁਰੇ ਤੋਂ 4 ਕਿਲੋਮੀਟਰ ਆਪਣਾ ਪਿੰਡ ਆ ਵੀਰੇ।
ਠੀਕ ਹੈ ਵੀਰੇ।
ਹਾਂਜੀ।
ਜਿਵੇਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ 10 11 ਵੱਛੀਆਂ ਦੀ ਡਿਟੇਲ ਦੇਵਾਂਗੇ।
ਹਾਂਜੀ ਹਾਂਜੀ ਵੀਰੇ, 10 11 ਵੱਛੀਆਂ ਆਪਣੇ ਕੋਲੇ ਬਾਈ, ਇਹ ਸਾਰੀਆਂ ਮਤਲਬ ਕਿ ਕੁਛ ਤਾਂ ਟੀਕਾ ਲੈਣ ਦੇ ਕਾਬਲ ਆ, ਠੀਕ ਹੈ, ਮਤਲਬ ਕਿ ਕੁਛ ਥੋੜੇ ਛੋਟੇ ਬੱਚੇ ਨੇ ਵੀਰੇ।
ਠੀਕ ਹੈ, ਠੀਕ ਆ,
ਹਾਂਜੀ, ਤੇ ਇੱਕ ਮੈਂ ਆਪਦੇ, ਠੀਕ ਆ, ਦੋਸਤਾਂ ਨੂੰ ਮਿੱਤਰਾਂ ਨੂੰ ਇਹ ਬੇਨਤੀ ਕਰਨਾ ਚਾਹਣਾ, ਠੀਕ ਆ, ਆਪਣੇ ਕੋਲੇ ਸਾਰੀਆਂ ਵੱਛੀਆਂ ਜਿਹੜੇ ਰਿਕਾਰਡ ਹੋਊਗਾ, ਆਪਾਂ ਰਿਕਾਰਡ ਦੇ ਮੈਂ ਫੁੱਲ ਰਿਕਾਰਡ ਵਾਲੀਆਂ ਵੱਛੀਆਂ, ਫਾਰਮ ਵਾਲੀਆਂ ਵੱਛੀਆਂ ਬਾਈ, ਠੀਕ ਆ।
ਠੀਕ ਆ,
ਇੱਕ ਗੱਲ ਹੋਰ ਦੱਸਦਾ ਬਾਈ, ਗਾਰੰਟੀ ਆਪਣੇ ਗੇਟੋਂ ਬਾਹਰ ਹੋਊਗੀ, ਗਾਰੰਟੀ ਕੋਈ ਨਹੀਂ ਕਿਸੇ ਚੀਜ਼ ਦੀ ਵੀ, ਨਾ ਵੀਡੀਓ ਬਣਾਉਣ ਵਾਲੇ ਦੀ ਨਾ ਮੇਰੀ, ਠੀਕ ਹੈ।
ਠੀਕ ਆ,
ਇੱਥੇ ਕੋਲੇ ਆਓ, ਤਸੱਲੀ ਕਰਕੇ ਜਾਨਵਰ ਲੈ ਕੇ ਜਾਓ ਬਾਈ।
ਲੈ ਕੇ ਜਾਓ ਹਨਾ, ਇਹ ਗੱਲਾਂ ਜ਼ਰੂਰੀ ਹੁੰਦੀਆਂ।
ਹਾਂਜੀ ਹਾਂਜੀ, ਇਹ ਗੱਲਾਂ ਜ਼ਰੂਰੀ ਹੁੰਦੀਆਂ, ਕੱਲ ਨੂੰ ਆਪਾਂ ਕਿਸੇ ਗੱਲ 'ਚ ਆਪਾਂ ਹਨਾ ਦੇਣ, ਇੱਥੇ ਘਰੇ ਆਓ, ਤਸੱਲੀ ਕਰਕੇ ਲੈ ਕੇ ਜਾਓ ਬਾਈ ਮੇਰਾ।
ਠੀਕ ਆ, ਠੀਕ ਆ।
ਹਾਂਜੀ
ਜਿਵੇਂ ਹੁਣ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲਬਾਤ ਕਰੀਏ, ਇਹ ਜਿਵੇਂ ਆਪਾਂ ਇਹਦੀ ਉਮਰ ਦੀ ਜੱਜਮੈਂਟ ਲੱਗ ਗਈ ਬਈ,
ਹਾਂਜੀ, ਉਮਰ ਦੀ ਜੱਜਮੈਂਟ ਬਾਈ ਇਹ ਦੋ ਦੰਦ ਹੋ ਗਈ ਆ, ਠੀਕ ਹੈ।
ਦੋ ਦੰਦ।
ਤੈਨੂੰ ਤੋਰ ਕੇ ਦਿਖਾਉਣਾ, ਵੱਛੀ ਬਾਹਲੀ ਸੁਪਰ ਆ, ਫਾਰਮ ਵਾਲੀਆਂ ਵੱਛੀਆਂ ਬਾਈ।
ਠੀਕ ਆ। ਇਹ ਆਹ ਦੇਖ ਲਓ, ਦੋ ਦੰਦ ਵਹਿੜ ਆ ਜਿਹੜੀ ਹੈਗੀ ਆ, ਕੱਦ ਵੀ ਚੰਗਾ ਤੇ ਇਹ ਵੇਲ ਵੀ ਚੰਗੀ ਆ ਵੱਛੀ ਦੀ, ਫਾਰਮ ਵਾਲੀ ਵੱਛੀ ਆ ਗਈ ਇਹ ਮਿੱਤਰੋ, ਦੋ ਦੰਦ ਵਹਿੜ। ਤੇ ਇਹ ਫੇਸ ਦੀ ਕੁਆਲਿਟੀ ਚੈੱਕ ਕਰ ਲਓ ਹੁਣ ਤੁਸੀਂ ਹਨਾ, ਫੇਸ ਵੀ ਬੜਾ ਸੋਹਣਾ। ਬਾਕੀ ਇੱਕ ਗੱਲ ਹੋਰ ਦੱਸ ਵੀਰੇ, ਜਿਹੜੇ ਲੇਵੇ ਨੂੰ ਥਣ ਲੱਗੇ ਉਹ ਚਾਰ ਹੀ ਹੈ ਨਾ?
ਹਾਂਜੀ ਹਾਂਜੀ, ਚਾਰ ਥਣ ਆ ਬਾਈ।
ਠੀਕ ਆ, ਚਾਰ ਥਣ ਆ ਗਏ।
ਹਾਂਜੀ,
ਅੱਛਾ, ਇਹ ਬੋਲੀ ਵਾਲੀ ਨਹੀਂ ਬਈ ਜਿਵੇਂ ਤੂੰ,
ਨਹੀਂ ਬਾਈ ਹੀਟ 'ਚ ਸੀਗੀ, ਠੀਕ ਆ, ਹੁਣ ਹੀਟ ਛੱਡ ਗਈ ਵੱਛੀ ਇਹ।
ਜਿਵੇਂ ਮੈਨੂੰ ਦੂਜਾ ਬਾਈ ਕਰੀ ਜਾਂਦਾ ਸੀਗਾ।
ਹਾਂਜੀ ਹਾਂਜੀ ਬਾਈ, ਹੀਟ ਸੀਗੀ, ਹੀਟ ਛੱਡ ਗਈ ਵੱਛੀ ਇਹ ਪਰ।
ਅੱਛਾ, ਹੀਟ ਛੱਡ ਗਈ।
ਹਾਂਜੀ ਬਾਈ, ਇੱਕ ਦੋ ਵੱਛੀਆਂ ਹੋਰ ਆ ਜਿਹੜੀਆਂ ਹੀਟ ਛੱਡ ਗਈਆਂ, ਹੀਟ ਸੀਗੀਆਂ ਵੱਛੀਆਂ ਬਾਈ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਯਾਰ ਰੋਹਣਾ ਤੂੰ ਹਾਂ ਬੰਨ ਲਾ ਯਾਰ, ਦੂਜੇ ਨੰਬਰ ਵਾਲੀ ਤਾਂ ਯਾਰ ਮੈਨੂੰ ਐ ਲੱਗਦਾ ਇਹ ਤਾਂ
ਇਹਦਾ ਬਾਈ ਬਾਹਲੀ ਟੌਪ ਕੁਆਲਿਟੀ ਦੀ ਵੱਛੀ ਆ, ਠੀਕ ਆ, ਜਦੋਂ ਤਿਆਰ ਹੋ ਗਈ ਗੱਲਾਂ ਕਰਾਉਣੀਆਂ ਵੱਛੀ ਨੇ ਇਹਨੇ।
ਠੀਕ ਆ,
ਹਾਂ, ਬਾਹਲੀ ਸੁਪਰ ਵੱਛੀ ਆ, ਖੀਰੀ ਮੂੰਹੋਂ ਆ ਬਾਈ।
ਫਿਰ ਤਾਂ ਯਾਰ ਗੱਲਾਂ ਹੀ ਤੁਰ ਗਈਆਂ ਹੈਂ।
ਹਾਂਜੀ ਬਾਈ, ਤੂੰ ਫੇਸ ਦਿਖਾ ਵੱਛੀ ਦਾ, ਬਾਹਲਾ ਪਿਆਰਾ ਵੱਛੀ ਦਾ ਫੇਸ ਆ, ਠੀਕ ਆ, ਕੱਦ ਕੁੱਦ ਰੰਗ ਰੁੰਗ ਬਾਹਲਾ ਚੰਗਾ ਨਜਾਇਜ਼।
ਇਹ ਆ ਦੇਖ, ਠੀਕ ਆ, ਇਹ ਆ ਦੇਖ ਲਓ ਤੁਹਾਨੂੰ ਖੀਰੀ ਵੱਛੀ ਇਹ ਹੈ।
ਖੀਰੀ ਵੱਛੀ ਦੀ ਜੇ ਗੱਲ ਕਰੀਏ ਮਿੱਤਰੋ, ਹੈ ਟੌਪ ਕਲਾਸ ਹੀ। ਇਹ ਫੇਸ ਦੀ ਬਿਊਟੀ ਤੁਸੀਂ ਚੈੱਕ ਕਰ ਲਓ। ਬਾਕੀ ਇਹਦੇ ਥਣ ਲੇਵੇ ਦੀ ਜੇ ਆਪਾਂ ਗੱਲ ਕਰੀਏ, ਉਹ ਦੇਖੋ ਛਾਲਾਂ ਮਾਰਦੇ ਆ। ਚਾਰ ਹੀ ਥਣ ਬਾਈ ਇਹਦੇ ਕਿ ਮਾੜੀ ਮੋਟੀ ਕੋਈ ਹੈ?
ਚਾਰ ਚਾਰ ਇੱਕ। ਹਾਂ, ਮਾੜੀ ਹੈਗੀ ਹੈ ਛਾਕ, ਠੀਕ ਹੈ, ਉਹਦਾ ਕੋਈ ਵੱਟਾ ਨਹੀਂ ਪਰ ਬਾਈ, ਠੀਕ ਹੈ।
ਅੱਛਾ, ਉਹ ਨਹੀਂ ਨਹੀਂ, ਉਹ ਤਾਂ ਨਿੱਕਾ ਜਿਹਾ ਮੈਂ ਦੇਖ ਲਿਆ।
ਹਾਂ, ਉਹ ਤਾਂ ਰਬੜ ਚੜਾ ਦੀ ਕੱਟ, ਉਹ ਤਾਂ ਲੈ ਜਾਊਗਾ ਬਾਈ ਥਾਂ।
ਅੱਛਾ ਰੋਹਣ, ਇਹਦੇ ਦੰਦ ਚੈੱਕ ਕਰਾ ਦਗੇ ਆਪਾਂ?
ਹਾਂ ਬਾਈ, ਆ ਜਾਓ ਬਾਈ।
ਭੁੱਲ ਗਏ ਦੰਦ। ਦੰਦ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ।
ਹਾਂ, ਬਾਕੀ ਦੰਦਾਂ ਦੀ ਜਿਹੜੀ ਗੱਲ ਹੈ ਉਹੀ ਨਿਕਲੂਗੀ, ਠੀਕ ਹੈ। ਬਾਕੀ ਮੇਰਾ ਕੋਈ ਵੀਰ ਤਸੱਲੀ ਕਰਕੇ ਲੈ ਕੇ ਜਾਵੇ ਬਾਈ।
ਇਹ ਹੁਣ ਨੱਪ ਲਾ ਥੱਲੇ।
ਦੇਖੋ ਜੀ, ਪਿਓਰ ਖੀਰੀ ਹੈ ਬਾਈ, ਨਾਲੇ ਕੋਈ ਦੰਦਾਂ 'ਚ ਗੈਪ ਨਹੀਂ, ਠੀਕ ਹੈ।
ਠੀਕ ਆ, ਠੀਕ ਹੈ,
ਜਦੋਂ ਟੀਕਾ ਲਾ ਕੇ ਆਏ ਨਹੀਂ ਪਤਾ ਇਹ ਖੀਰੀ ਖੀਰੀ ਸੂਪੇ ਬਾਈ।
ਠੀਕ ਆ ਗੱਲ।
ਹਾਂਜੀ
ਹਾਂ, ਇਹ ਆਪਣੀ ਜਿਵੇਂ ਆਪਣੀ ਗੱਲਬਾਤ ਹੋ ਗਈ, ਉਹ ਦੋ ਦੰਦ ਹੀ ਆ ਗਈ ਹਨਾ।
ਹਾਂਜੀ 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 ਬਾਈ, ਦੋ ਦੰਦ ਆਪਦਾ ਚੈੱਕ ਕਰਕੇ ਲੈ ਕੇ ਜਾਵੇ ਯਾਰ ਬੰਦਾ ਯਾਰ।
ਸਹੀ ਗੱਲ ਆ।
ਹਾਂ,
ਤੇ ਜਿਵੇਂ ਤੀਜੇ ਨੰਬਰ ਵਾਲੀ ਬਾਈ?
ਇਹ ਵੀ ਖੀਰੀ ਹੈ ਬਾਈ ਮੂੰਹ, ਬਾਕੀ ਸਾਰੀਆਂ ਖੀਰੀਆਂ ਵੱਛੀਆਂ ਬਾਈ।
ਅੱਛਾ, ਸਾਰੀਆਂ ਖੀਰੀਆਂ ਆ ਗਈਆਂ।
ਹਾਂ, ਸਾਰੀਆਂ ਖੀਰੀਆਂ ਬਾਈ,
ਆ ਵੀ ਯਾਰ ਤੇਰੇ ਵੱਛੀ ਦਾ ਸੋਹਣੀ ਆ, ਗ੍ਰੇਡਡ ਜੀ ਹਨਾ।
ਵਜਨਦਾਰ ਬੱਚੀਆਂ ਬਾਈ, ਟੀਕਾ ਲੈਣ ਦੇ ਕਾਬਲ ਆ ਸਾਰੀਆਂ ਬੱਚੀਆਂ।
ਹਾਂ, ਗਰਲੈਂਡੋ ਜੀ ਆ ਗਈ, ਇਹ ਘੈਂਟ ਨਸਲ ਆ ਮਿੱਤਰੋ। ਜਿਵੇਂ ਤੁਸੀਂ ਦੇਖੋਗੇ ਨਾ, ਫੇਸ ਦੀ ਬਿਊਟੀ ਤੁਸੀਂ ਦੇਖੋਗੇ। ਬਾਕੀ ਮੈਨੂੰ ਐਂ ਦੱਸ ਦੇ, ਇਹ ਜਿਵੇਂ ਗੋਲ ਮਟੋਲ ਜੀ ਇਹ ਹਨਾ, ਉਹ ਉਮਰ ਤੋਂ ਖੀਰੀ ਆ ਗਈ।
ਹਾਂਜੀ ਹਾਂਜੀ, ਉਮਰ ਬਾਈ ਖੀਰੀ।
ਅੱਛਾ, ਇਹਨਾਂ ਦੇ ਰੇਟ ਦੀ ਆਪਾਂ ਗੱਲ ਕਰਨੀ ਅੱਜ।
ਹਾਂਜੀ, ਰੇਟ ਵੀਰੇ ਤੁਹਾਨੂੰ ਮੈਂ ਦੱਸਦਾ, ਆ ਜੀ।
ਹਾਂ, ਅੱਛਾ, ਰੇਟ ਬਾਈ ਆਪਣਾ?
ਰੇਟ ਬਾਈ ਜੀ ਇੱਥੋਂ ਲੈ ਕੇ ਆ ਪਹਿਲੀ ਵੱਛੀ ਤੋਂ ਲੈ ਕੇ 7 ਵੱਛੀਆਂ ਤੱਕ, ਠੀਕ ਆ। ਜੇ ਬੰਦਾ ਇਕੱਠੀਆਂ ਵੱਛੀਆਂ ਲਊਗਾ ਤਾਂ 35,000 ਦੀ ਇੱਕ ਵੱਛੀ ਲੱਗਣੀ ਵੀਰੇ।
ਠੀਕ ਆ।
ਹਾਂਜੀ, 35,000 ਦੇ ਹਿਸਾਬ ਨਾਲ ਇੱਕ ਵੱਛੀ ਲੱਗਣੀ ਆ, ਆਪਣਾ 35 ਹਿਸਾਬ ਨਾਲ ਸਟਾਕ ਦੇਣਾ ਬਾਈ ਇਹ, ਠੀਕ ਹੈ।
ਅੱਛਾ, ਇਕੱਠੀਆਂ।
ਜੇ ਇੱਕ ਬੰਦਾ ਇਕੱਠੀਆਂ ਲਊਗਾ, ਕੱਲੀ ਵੱਛੀ ਦਾ ਲਹਿਦਾ ਰੇਟ ਹੋਊ ਬਾਈ।
ਅੱਛਾ, ਕੱਲੀ ਵੱਛੀ ਦਾ ਅਲੱਗ-ਅਲੱਗ ਰੇਟ ਆ ਗਿਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਚਲੋ ਸੱਤ ਵੱਛੀਆਂ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਬਾਕੀ ਇਹ ਆਹ ਵੱਛੀ ਵੀ ਜਿਹੜੀ ਹੈਗੀ ਆ ਨਾ, ਸੋਹਣੀ ਸੁਨੱਖੀ ਵੱਛੀ ਆ। ਰੰਗਬਾਜ਼ ਤੁਸੀਂ ਦੇਖ ਲਓ, ਥਣ ਬੜਾ ਸੋਹਣਾ ਲੱਗਿਆ ਲੇਵੇ ਨੂੰ। ਤੇ ਬਾਕੀ ਡੱਬ ਡੁੱਬ ਤੁਸੀਂ ਦੇਖੋਗੇ। ਇੱਕ ਮਿੰਟ ਖੜਾ ਲਾ ਇਹ।
ਇੱਧਰ ਲਿਆ ਕੇ ਖੜਾਉਣਾ ਵੀਰੇ ਮੈਟ।
ਅੱਛਾ, ਇਹ ਇੱਥੇ ਖੜਾ ਲਾ, ਆਪਾਂ ਇਹਨੂੰ ਥੱਲੋਂ ਲੇਵਾ ਜਾ ਇਹਦਾ ਚੈੱਕ ਕਰਵਾ ਦਈਏ। ਇਹ ਆਹ ਦੇਖੋ, ਮਾੜੀਆਂ ਮਾੜੀਆਂ ਫੋਟਾਂ ਦੀਆਂ ਹਨਾ। ਠੀਕ ਆ, ਇਹ ਵੀ ਉਸੇ ਕੈਟਾਗਰੀ 'ਚ ਹੀ ਆ ਗਈ ਹਨਾ।
ਹਾਂ, ਫੇਸ ਦੇਖ ਬਾਈ। ਹਾਂ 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 ਬਾਈ, ਇਹ ਵੀ।
ਲੈ ਜਾ, ਇਹ ਫੇਸ ਦੀ ਬਿਊਟੀ ਦੇਖ ਯਾਰ, ਮੱਥੇ ਤੇ ਟਿੱਕਾ ਟੁੱਕਾ ਜਿਵੇਂ ਘੜ ਕੇ ਲਾਇਆ ਹੁੰਦਾ ਨਾ, ਉਸ ਹਿਸਾਬ ਦੀ ਵੱਛੀ ਆ ਗਈ। ਬਾਕੀ ਇੱਧਰਲੇ ਪਾਸੇ ਰੋਹਣ, ਜਿਵੇਂ ਆ ਤਾਂ ਮੈਂ ਇੱਥੇ ਖੜੀ ਦਿਖਾ ਦਾਂ ਹਨਾ। ਇਹ ਆਹ ਦੇਖੋ, ਇਹ ਥਣ ਲੇਵੇ ਤੁਸੀਂ ਚੈੱਕ ਕਰ ਲਓ।
ਹਾਂਜੀ ਹਾਂਜੀ ਹਾਂਜੀ
ਆਹ ਦੇਖ ਮੂੰਹ ਇਹ। ਠੀਕ ਆ, ਇਹ ਵੀ ਉਸੇ ਰੇਟ 'ਚ ਆ ਗਈ ਬਾਈ।
ਹਾਂਜੀ ਹਾਂਜੀ ਵੀਰੇ, ਇਹ ਵੀ ਉਸੇ ਰੇਟ 'ਚ ਆ ਗਈ।
ਲੈ ਜਾ। ਮਿੱਤਰੋ, ਵੱਛੀਆਂ ਦੀ ਜੇ ਗੱਲ ਕਰੀਏ ਆਪਾਂ, ਵੱਛੀਆਂ ਜਿਹੜੀਆਂ ਹੁਣ ਤੱਕ ਦਿਖਾਈਆਂ ਨੇ ਹਨਾ, ਉਹ ਸਾਰੀਆਂ ਹੀ ਚੰਗੀਆਂ ਨੇ। ਬਾਕੀ ਤੁਸੀਂ ਜਿਵੇਂ ਬਾਈ ਰੋਹਣ ਨੇ ਆਖਿਆ ਵੀ ਘਰੇ ਆਓ, ਘਰੇ ਆ ਕੇ ਤੁਹਾਨੂੰ ਇਸ ਤੋਂ ਵੱਧ ਵੀ ਵੱਛੀਆਂ ਹੋ ਸਕਦੀਆਂ ਹਨਾ। ਆਉਂਦੀਆਂ ਜਾਂਦੀਆਂ ਵੱਛੀਆਂ ਰਹਿੰਦੀਆਂ ਇਹਨਾਂ ਕੋਲੇ। ਤੇ ਇੱਕ ਆਹ ਵੱਛੀ ਦੀ ਕੀ ਡਿਟੇਲ ਆ ਬਾਈ?
ਇਹ ਵੀ ਬਾਈ ਖੀਰੀਆਂ ਵੱਛੀਆਂ ਬਾਈ, ਠੀਕ ਆ, ਵਧੀਆ ਵਧੀਆ ਮਿਲਕ ਰਿਕਾਰਡ ਵਾਲੀਆਂ ਵੱਛੀਆਂ ਨੇ, ਠੀਕ ਆ।
ਠੀਕ ਹੈ,
ਬਾਕੀ ਤੁਸੀਂ ਕੁਆਲਿਟੀ ਆਪ ਚੈੱਕ ਕਰ ਸਕਦੇ ਹੋ ਬਾਈ, ਠੀਕ ਆ। ਸਾਡੇ ਤੋਂ ਸਾਰੀ ਜਾਣਕਾਰ ਨੇ ਵੀਰ, ਠੀਕ ਆ।
ਬਾਕੀ
ਬਾਕੀ ਇੱਥੇ ਆ ਕੇ ਤਸੱਲੀ ਕਰਕੇ, ਆਪਾਂ ਪਹਿਲਾਂ ਵੀ ਗੱਲ ਕਹਿਤੀ।
ਠੀਕ ਆ, ਬੰਨ ਦੋ।
ਹਾਂਜੀ,
ਇਹ ਆ ਗਈ ਆਪਣੀ ਹਨਾ ਸੱਤਵੀਂ ਵੱਛੀ।
ਹਾਂਜੀ ਹਾਂਜੀ ਵੀਰੇ,
ਦੇਖੋ ਫੇਸ ਦੇਖੋ ਤੁਸੀਂ ਹਨਾ ਇਹਦਾ, ਇਹ ਆ ਦੇਖੋ ਤੁਸੀਂ।
ਬੋਦੀ ਵਾਲੀ ਵੱਛੀ ਆ ਬਾਈ, ਦੇਖ ਬਹੁਤ ਸੋਹਣੀ ਵੱਛੀ ਆ, ਪਿਆਰੀ ਵੱਛੀ ਆ, ਚਿੱਟੇ ਰੰਗ ਦੀਆਂ।
ਥੱਲੋਂ ਥਣ ਵੀ ਚਾਰ ਹੀ ਆ ਗਏ ਦੇ।
ਹਾਂਜੀ, ਚਾਰ ਹੀ ਥਣ ਆ ਬਾਈ।
ਨਹੀਂ ਆ ਜਮਾ ਮੈਂ ਕੋਲੇ ਲਾ ਦੇਣਾ। ਇਹ ਇਧਰ ਕਰੀ ਇਹਦਾ ਮੂੰਹ ਜਦ ਦਿਖਾਈ ਇਧਰ, ਇਹ ਆ ਦੇਖਿਓ, ਲੈ ਇਹ ਆ ਦੇਖਿਓ, ਅਲੱਗ ਜਿਹਾ ਰੰਗ ਹੀ ਆ ਗਿਆ ਇੱਕ ਬਹੁਤ ਸੋਹਣਾ। ਤੇ ਇਹਦਾ ਰੇਟ ਕਿੰਨਾ ਰਹੂਗਾ?
ਰੇਟ ਬਾਈ ਆਹੀ ਸੱਤੇ ਵੱਛੀਆਂ ਚ ਆ ਗਈਆਂ।
ਅੱਛਾ, ਉਹੀ ਆ ਗਿਆ, ਠੀਕ ਆ।
ਹਾਂਜੀ ਹਾਂਜੀ ਵੀਰੇ,
ਤੇ ਆਹ ਤਿੰਨ ਵੱਛੀਆਂ ਦੀ ਆਪਾਂ ਨਾ ਡਿਟੇਲ ਤੁਹਾਨੂੰ ਹੁਣ ਸਾਂਝੀ ਕਰਦੇ ਆ। ਇਹਨਾਂ ਦਾ ਰੇਟ ਕੀ ਰਹੂਗਾ ਰੋਹਣ?
ਰੇਟ ਵੀਰੇ ਆਹ ਤਿੰਨੇ ਵੱਛੀਆਂ, ਠੀਕ ਆ, ਇਹ ਤਿੰਨੇ ਵੱਛੀਆਂ ਆਪਾਂ 62,000 ਦੀਆਂ ਦੇ ਦਾਂਗੇ ਵੀਰੇ।
ਠੀਕ ਆ, ਤਿੰਨੇ ਵੱਛੀਆਂ ਲੈ ਆ ਤੋਰ ਕੇ
ਹਾਂਜੀ, ਤਿੰਨੇ ਵੱਛੀਆਂ ਬਾਈ, ਬਹੁਤ ਸੋਹਣੀਆਂ ਵੱਛੀਆਂ ਇਹ ਵੀ ਬਾਈ, ਇੱਕੋ ਫਾਰਮ ਚੋਂ ਆਈਆਂ ਵੀਆਂ ਵੱਛੀਆਂ, ਠੀਕ ਹੈ। ਕੁਆਲਿਟੀ ਚੈੱਕ ਕਰੋ ਬਾਈ,
ਲੈ ਵੀ ਇਹ ਨਗ ਬੈਠ ਗਿਆ 20-20 ਹਜ਼ਾਰ ਦੇ ਹਿਸਾਬ ਨੂੰ, ਬਾਕੀ ਕੋਲੇ ਆ ਕੇ ਹਨਾ ਇਹ ਰੇਟ ਦੇ ਵਿੱਚ ਜਿਹੜਾ ਹੋ ਜਾਂਦਾ ਹੁੰਦਾ। ਆਹ ਦੇਖੋ ਕੁਆਲਿਟੀ ਚੈੱਕ ਕਰ ਲਓ ਬੰਨਦੇ ਵੀਰੇ ਵੀ। ਇਹ ਇੱਧਰ ਆਹ ਦੇਖੋ, ਤੇ ਇੱਕ ਆਹ ਗੁੰਮਟ ਜੀ ਇੱਕ ਹੋਰ ਖੜੀ ਆ, ਦੇਖੋ ਦੇਖੋ ਕਰਾਂ, ਇਹ ਫੋਟੋ ਕਰਾਉਣ ਦੀ ਮਾਰੀ ਮੈਨੂੰ ਐ ਲੱਗਦਾ ਇਹ ਸਮਾਰ ਕੇ ਖੜ ਗਈ। ਇਹ ਆ ਵੀ ਖੋਲ ਦੇ ਯਾਰ, ਇਹਦੇ ਵੀ ਜਿਵੇਂ ਆਪਣੇ ਥਣ ਤਾਂ ਚਾਰ ਹੀ ਆ ਗਏ ਹਨਾ।
ਚਾਰ ਚਾਰ ਥਣ ਆ ਬਾਈ। ਹਾਂ, ਇਹ ਬਲੈਕ ਬਿਊਟੀ ਆ ਗਈ, ਠੀਕ ਆ, ਚੈੱਕ ਕਰੋ ਬਾਈ।
ਹਾਂ, ਚਾਰ ਚਾਰ ਲੈ ਜਾ। ਠੀਕ ਆ ਵੀ, ਠੀਕ ਆ, ਲਿਆ ਕਰਾਂ ਮੋੜ ਲਿਆ। ਇਹ ਆਪਾਂ ਤੋਰ ਹੀ ਚੈੱਕ ਕਰਾਉਣੀ ਆ ਮਿੱਤਰੋ, ਰੰਗਬਾਜ਼ ਜਿਹੜੀ ਫੇਸ ਦੀ ਕੁਆਲਿਟੀ ਤੁਹਾਨੂੰ ਦਿਸੀ ਜਾਂਦੀ ਹੁੰਦੀ ਆ। ਕਈ ਵਾਰੀ ਅਗਲਾ ਕਹਿੰਦਾ ਯਾਰ ਤੋਰ ਕੇ ਨਹੀਂ ਦਿਖਾਈਆਂ ਹਨਾ, ਆਪਾਂ ਤੋਰ ਤੋਰ ਕੇ ਨਾਲ ਦੀ ਨਾਲ ਦਿਖਾਈ ਜਾਂਦੇ ਆ, ਤੇ ਇਹਦੇ ਨਾਲ ਫਰਕ ਕੋਈ ਬਾਹਲਾ ਪੈਂਦਾ ਨਹੀਂ ਹੁੰਦਾ ਹਨਾ। ਸਮਾਂ ਤਾਂ ਜ਼ਰੂਰ ਲੱਗ ਜਾਂਦਾ ਹੁੰਦਾ, ਪਰ ਕੁਆਲਿਟੀ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਤੋਰ ਨਾਲ। ਫਿਰ ਅਗਲਾ ਕਹਿੰਦਾ ਯਾਰ ਫਲਾਨੀ ਵੀਡੀਓ ਤੋਰ ਕੇ ਪਾ ਦਿਓ ਹਨਾ। ਤੇ ਇਹ ਦੇਖ ਲਓ ਤੁਸੀਂ ਹੁਣ ਬਣਦੇ ਬਈ ਇਹ ਵੀ। ਆ ਜਾ ਕਰਾ, ਇੱਧਰ ਆ ਜਾ ਕਰਾ ਹੁਣ। ਫਿਰ ਹੁਣ ਜਿਵੇਂ ਆ ਗਈ ਤੇਰੀ ਜਰਸੀ ਵੱਛੀ।
ਹਾਂਜੀ, ਇੱਕ ਜਰਸੀ ਵੱਛੀ ਆ ਜੀ, ਠੀਕ ਆ, ਉਮਰ ਇਹਦੀ ਮਤਲਬ ਕਿ ਹਾਲੇ 3.5 ਮਹੀਨੇ ਦੀ ਹੈ ਜੀ।
ਹਾਂ, ਅੱਛਾ, 3.5 ਮਹੀਨਿਆਂ ਦੀ ਵੱਛੀ ਆ ਗਈ।
ਹਾਂ, ਵੱਛੀ ਬਹੁਤ ਪਿਆਰ। ਹਾਂਜੀ
ਤੇ ਮੈਨੂੰ ਐਂ ਦੱਸ ਦੇ, ਮੱਥੇ ਦੇ ਵਿੱਚ ਟਿੱਕਾ ਮਿੱਤਰੋ, ਤੇ ਇਹਦਾ ਰੇਟ ਜਿਹੜਾ ਕੀ ਰਹੂਗਾ?
ਹਾਂਜੀ, ਰੇਟ ਵੀਰੇ ਇਹਦਾ ਠੀਕ ਆ, ਲੈਣ ਦੇਣਾ 11,000 ਰੁਪਏ ਜੀ।
ਟਾਟਾ ਵਾਟਾ।
ਟਾਟਾ ਬਾਟਾ ਹੀ ਹੈ ਜੀ ਬਸ, ਠੀਕ ਆ, ਕੋਈ ਗੱਲ ਨਹੀਂ, ਛੋੜ ਛੱਪਾ ਕਰ ਦਾਂਗੇ ਵੀਰੇ।
ਠੀਕ ਆ, ਆ ਜਾ ਕਰ।
ਹਾਂਜੀ
ਅੱਛਾ ਬਈ ਰੋਹਨ, ਜੇ ਆਪਾਂ ਹੁਣ ਆਪਣੇ ਫੋਨ ਨੰਬਰ ਦੀ ਗੱਲ ਕਰ ਲਈਏ ਹਨਾ।
ਹਾਂਜੀ, ਨੰਬਰ ਹੈ ਜੀ 9887738550 ਜੀ।
ਅੱਛਾ, ਰੂਟੀਨ ਦੇ ਵਿੱਚ ਕਿੰਨੀਆਂ ਕੁ ਵੱਛੀਆਂ ਆਉਂਦੀਆਂ ਜਾਂਦੀਆਂ?
ਰੂਟੀਨ ਦੇ ਵਿੱਚ ਆਪਣੇ ਕੋਲ ਵੀ 18-20 ਵੱਛੀਆਂ ਹੁੰਦੀਆਂ ਹੀ ਆ, ਠੀਕ ਆ। ਵੀਡੀਓ ਤਾਂ ਹੀ ਇਹ ਗੈਪ ਪੈ ਗਿਆ, ਆਪਣੇ ਵੀਡੀਓ ਪਾਉਣ ਤੋਂ ਪਹਿਲਾਂ ਹੀ ਆਪਣੇ ਕੋਲ 15-20 ਵੱਛੀਆਂ ਸੀਗੀਆਂ ਜਿਹੜੀਆਂ ਸੇਲ ਹੋ ਗਈਆਂ, ਇਸ ਕਰਕੇ ਤਾਂ ਹੀ ਵੀਡੀਓ 'ਚ ਵੀ ਇੰਨਾ ਗੈਪ ਤਾਂ ਹੀ ਪੈ ਗਿਆ, ਠੀਕ ਆ।
ਠੀਕ ਆ, ਠੀਕ ਆ,
ਨਹੀਂ ਤਾਂ ਤੁਹਾਨੂੰ ਪਤਾ ਆਪਣੀ ਰੈਗੂਲਰ ਵੀਡੀਓ ਚੱਲਦੀ ਚੱਲਦੀ ਹੈ ਬਾਈ।
ਚਲਦੀ ਚਲਦੀ ਰਹਿੰਦੀ ਆ ਹਨਾ।
ਹਾਂਜੀ ਹਾਂਜੀ ਵੀਰੇ,
ਠੀਕ ਆ। ਇੱਕ ਮੈਨੂੰ ਐਂ ਦੱਸ ਦੇ ਵੀ ਵੱਧ ਤੋਂ ਵੱਧ ਇੱਕ ਬੰਦਾ ਕਿੰਨੀਆਂ ਵੱਛੀਆਂ ਲੈ ਕੇ ਗਿਆ?
ਆਪਣੇ ਕੋਲੇ ਬਾਈ ਵੱਛੀਆਂ, ਠੀਕ ਆ, ਕੋਈ 3, ਕੋਈ 4, ਕੋਈ 5, ਕੋਈ 7, ਕੋਈ 8 8 10 10 ਵੱਛੀਆਂ ਲੈਣ ਵਾਲਾ ਇਕੱਠਾ ਵੀ ਫਾਰਮ ਵਾਲੇ ਬੰਦੇ ਵੀ ਆਉਂਦੇ ਵੀ ਆਪਣੇ ਕੋਲ ਲੈ ਜਾਂਦੇ ਵੀਰੇ।
ਲੈ ਜਾਂਦੇ ਆ, ਠੀਕ ਆ, ਆਪਦੀ ਇੱਥੋਂ ਤਸੱਲੀ ਕਰਕੇ।
ਹਾਂ ਬਾਈ, ਇੱਥੋਂ ਤਸੱਲੀ ਕਰਕੇ ਲੈ ਕੇ ਜਾਂਦੇ। ਕਈ ਬੰਦੇ ਆਪਣੇ ਤੋਂ ਆਨਲਾਈਨ ਵੀ ਮੰਗਾ ਲੈਂਦੇ ਆ, ਠੀਕ ਆ, ਉਹਦਾ ਵੀ ਕਦੇ ਕੋਈ ਕੰਪਲੇਂਟ ਨਹੀਂ ਆਈ ਆਪਾਂ।
ਉਹਦਾ ਗੱਡੀ ਗੁੱਡੀ ਦਾ ਜਿਵੇਂ ਕਿਵੇਂ ਕਰਦੇ ਹੋ ਫਿਰ ਸਿਸਟਮ?
ਹਾਂ, ਗੱਡੀ ਬਾਈ ਆਪਾਂ ਇੱਥੋਂ ਕਰਾ ਕਰਾ ਕੇ ਭੇਜਦੇ ਆ, ਉਹਦੀ ਸਾਰੀ ਸੁਵਿਧਾ ਠੀਕ ਆ ਆਪਣੇ ਕੋਲ।
ਹਾਂ,
ਤੇ ਬਾਕੀ ਗੱਲ ਹੁਣ ਬਾਈ ਚਾਰ ਚੂਰ ਪਾਇਆ ਵਾ, ਠੀਕ ਆ, ਸਾਰੇ ਬੰਦੇ ਕਿਸਾਨ ਆਪਣੇ, ਠੀਕ ਆ, ਵੱਛੀਆਂ ਵੱਲ ਹੋਏ, ਮਤਲਬ ਕਿ ਆਉਣ ਲੈ ਲੈਂਦੇ, ਤਿਆਰ ਕਰਕੇ ਵੇਚ ਲੈਂਦੇ ਆ ਬਾਈ।
ਵੇਚ ਲੈਂਦੇ,
ਹਾਂ, ਵਧੀਆ ਵਿਕ ਜਾਂਦੀ, ਵਧੀਆ ਬਰੀਡ ਵਾਲੀਆਂ ਵੱਛੀਆਂ ਬਾਈ, ਜਿਹਨੇ ਤਿਆਰ ਕਰਨੀਆਂ, ਜਿਹਨੇ ਗਾਹਾਂ ਪਾਲਣੇ ਦੇ 2 ਰੁਪਏ ਵੱਟਣੇ ਵੀ ਆ, ਚਾਹੇ ਘਰੇ ਰੱਖਣੀਆਂ ਦੁੱਧ ਵਾਸਤੇ ਵੀ ਬਾਈ, ਪੂਰੇ ਟੌਪ ਕੁਆਲਿਟੀ ਚ ਨਿਕਲਣਗੀਆਂ ਇਹ।
ਸਹੀ ਗੱਲ ਆ ਹਨਾ।
ਹਾਂਜੀ।
ਨਹੀਂ, ਦੁੱਧ ਦੀਆਂ ਵੀ ਠੀਕ ਰਹਿਣੀਆਂ।
ਹਾਂ, ਦੁੱਧ ਦੀਆਂ ਵੀ ਪੂਰੀ ਵਧੀਆ ਰਹਿਣਗੀਆਂ, ਠੀਕ ਹੈ, ਜਿਹਨੇ ਦੁੱਧ ਤੇ ਵੀ ਲਾਉਣੀਆਂ ਬਾਈ।
ਬਾਕੀ ਬਹੁਤ ਬਹੁਤ ਧੰਨਵਾਦ ਤੇਰਾ ਮਿੱਤਰਾ। ਤੇ ਬਾਕੀ ਲਾਸਟ ਤੇ ਮੈਂ ਇਹੀ ਗੱਲ ਕਰਦਾ ਮਿੱਤਰੋ ਵੀ ਆਪਾਂ ਤੁਹਾਨੂੰ ਸਾਰੀਆਂ ਵੱਛੀਆਂ ਦਿਖਾ ਦਿੰਨੇ ਆ ਹਨਾ। ਇੱਕ ਵਾਰੀ ਫਿਰ ਕੈਮਰਾ ਲਾ ਕੇ ਦਿਖਾ ਦਈਏ ਆਪਾਂ। 10 11 ਵੱਛੀਆਂ ਨੇ, ਜਿਹਨੂੰ ਕੋਈ ਵੀ ਪਸੰਦ ਆਉਂਦੀ ਹੈ ਬਾਈ ਦੇ ਘਰੇ ਪਿੰਡ ਪਿੱਥੋਂ ਦੇ ਵਿੱਚ ਤੁਸੀਂ ਆਇਓ ਤੇ ਤਸੱਲੀ ਕਰਿਓ। ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਜਿੰਨੇ ਵੀ ਭਰਾ ਵੀਡੀਓ ਸ਼ੇਅਰ ਕਰ ਦਿੰਦੇ ਆ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।